jalandhar ਦੇ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦਾ ਅੱਜ ਅੰਤਿਮ ਸੰਸਕਾਰ ਹੋਵੇਗਾ। ਉਹਨਾਂ ਦੇ Instagram ਪੇਜ ਤੇ ਹੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪੋਸਟ ਦੇ ਵਿੱਚ ਦੱਸਿਆ ਗਿਆ ਕਿ ਵਰਿੰਦਰ ਘੁੰਮਣ ਦਾ ਅੰਤਿਮ ਸੰਸਕਾਰ ਦੁਪਹਿਰ 3 ਵਜੇ jalandhar ਦੇ ਮਾਡਲ ਟਾਊਨ ਵਿਖੇ ਸ਼ਮਸ਼ਾਨ ਘਾਟ ਦੇ ਵਿੱਚ ਹੋਵੇਗਾ। ਦੱਸ ਦਈਏ ਕਿ ਉਹਨਾਂ ਦੀ ਮੌਤ ਹਾਰਟ ਅਟੈਕ ਆਉਣ ਕਰਕੇ ਹੋਈ ਸੀ। ਜਾਣਕਾਰੀ ਮੁਤਾਬਿਕ ਉਹ ਮੋਢੇ ਦੀ ਸਰਜਰੀ ਕਰਵਾਉਣ ਲਈ amritsar ਦੇ ਹਸਪਤਾਲ ਦੇ ਵਿੱਚ ਦਾਖਲ ਹੋਏ। ਇਸ ਦੌਰਾਨ ਸਰਜਰੀ ਦੌਰਾਨ ਉਹਨਾਂ ਨੂੰ 2 ਵਾਰ ਹਾਰਟ ਅਟੈਕ ਆਇਆ, ਪਰ ਘੁੰਮਣ ਦੇ ਰਿਸ਼ਤੇਦਾਰਾਂ ਤੇ ਦੋਸਤਾਂ ਨੇ ਹਸਪਤਾਲ ਦੇ ਡਾਕਟਰਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ। ਹਸਪਤਾਲ ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰਾਂ ਤੇ ਦੋਸਤਾਂ ਨੇ ਵੀਡੀਓ ਵੀ ਬਣਾਈ, ਜਿਸ ਦੇ ਵਿੱਚ ਉਹ ਇਲਜ਼ਾਮ ਲਗਾਏ ਕਿ ਵਰਿੰਦਰ ਘੁੰਮਣ ਦੀ ਮੌਤ ਲਾਪਰਵਾਹੀ ਕਾਰਨ ਹੋਈ ਹੈ ਤੇ ਜਿਸ ਦੇ ਚੱਲਦੇ ਉਸ ਦਾ ਇੱਕ ਵੀਡੀਓ ਵੀ ਬਣਾਇਆ ਗਿਆ ਅਤੇ ਇੱਕ ਕਰੀਬੀ ਹਸਪਤਾਲ ਪ੍ਰਸ਼ਾਸਨ ਤੋਂ ਓਟੀ ਦੀ ਵੀਡੀਓ ਦੀ ਮੰਗ ਕਰਦਾ ਦਿਖਾਈ ਦੇ ਰਿਹਾ ਹੈ।
ਇਸ ਟਾਈਮ ਇਹ ਫੋਰਟਿਸ ਹਸਪੀਟਲ amritsar ਦੇ ਵਿੱਚ ਆ। ਹੁਣ ਇਹ ਬੰਦੇ ਡਰਾਮੇ ਕਰੀ ਜਾਂਦੇ ਪਏ ਆ। ਅਸੀਂ ਇਹਨਾਂ ਕੋਲ ਮੰਗਦੇ ਪਏ ਉਸ ਟਾਈਮ ਦੀ ਰਿਕਾਰਡਿੰਗ ਵੀ ਕੀ ਐਕਚੁਅਲ ਦੇ ਵਿੱਚ ਓਟੀ ਦੇ ਵਿੱਚ ਕੀ ਹੋਇਆ। ਇੱਕ ਬੰਦਾ ਖੁਦ ਤੁਰ ਕੇ ਜਾਂ ਆਪ ਗੱਡੀ ਚਲਾ ਕੇ amritsar ਪਹੁੰਚ ਗਏ, amritsar ਪਹੁੰਚ ਕੇ ਆਪਣੇ ਆਪਰੇਸ਼ਨ ਵਾਸਤੇ ਆ ਰਿਹਾ, ਠੀਕ ਹੈ ਨਾ। ਇੱਕ ਬੰਦਾ ਚੰਗਾ ਬੰਦਾ, 6 ਫੁੱਟਾ 7 ਫੁੱਟਾ ਬੰਦਾ, ਬੜਾ healthy ਔਰ ਇੱਕ ਸਪੋਰਟਸਮੈਨ, ਸਵੇਰ ਸਵੇਰ ਤੱਕ ਬਹੁਤ ਐਬਸੋਲੂਟਲੀ ਫਾਈਨ ਸੀ। ਸਿਰਫ ਮੋਢੇ ਦੇ ਵਿੱਚ ਕੋਈ ਸਰਜਰੀ ਕਰਾਉਣੀ ਸੀ ਤੇ ਉਹਦੇ ਵਾਸਤੇ ਉਹਦੀ ਆਪਰੇਟ ਸੀਗਾ ਫੋਰਟਿਸ ਹਸਪੀਟਲ amritsar ਦੇ ਵਿੱਚ। ਬੰਦਾ ਖੁਦ ਉਹਦੇ ਨਾਲ ਉਹਦਾ ਇੱਕ ਫਰੈਂਡ, ਬਸ ਦੋ ਜਣੇ ਆਏ। ਹੁਣ ਹੋਇਆ ਕਿ ਯਾਰ ਉਹ ਸਵੇਰੇ ਬੰਦਾ ਚੱਲ ਕੇ ਤੁਹਾਡੇ ਫੋਰਟਿਸ ਹਸਪੀਟਲ 'ਚ ਆ ਰਿਹਾ ਹੈ ਤੇ ਰਾਤ ਨੂੰ ਉਹ ਬੰਦਾ ਹੀ ਹੈ ਨਹੀਂ ਗਾ, ਸ਼ਾਮ ਤੱਕ ਬੰਦਾ ਹੀ ਮਰ ਗਿਆ। ਫਿੱਟੇ ਮੂੰਹ ਵੀ, ਮਤਲਬ ਇਹ ਕਿਹੜਾ ਹਸਪੀਟਲ ਹੈ ਜਾਂ ਕੀ ਹੈ? ਛੋਟੀ ਜਿਹੀ ਪ੍ਰੋਬਲਮ ਤੋਂ ਲੈ ਕੇ ਹੁਣ ਉਸ ਜਦੋਂ ਅਸੀਂ ਆਪਣੇ ਭਰਾ ਨੂੰ ਆਪਣੇ ਨੂੰ ਦੇਖਿਆ ਸੀ ਵੱਡੇ ਨੂੰ, ਉਹਦੀ ਬਾਡੀ ਨੀਲੀ ਪੈ ਚੁੱਕੀ ਹੋਈ ਹੈ। ਇਹ ਕਰਤੂਤ ਹੈ ਫੋਰਟਿਸ ਹਸਪੀਟਲ ਦੇ ਵਿੱਚ amritsar ਦੀ। ਇੱਕ ਐਡਾ ਇੱਕ ਬੰਦਾ ਜੀਂਦਾ ਜਾਂਦਾ ਬੰਦਾ, ਇਹਨਾਂ ਮਤਲਬ ਗਾਡਰ ਬੰਦਾ, ਭਲਵਾਨ ਬੰਦਾ, ਉਹਦੀ ਬਾਡੀ ਨੀਲੀ ਪੈ ਗਈ। ਕੁਛ ਨਾ ਕੁਛ ਤਾਂ ਇੱਥੇ ਗੜਬੜ ਹੈ। ਇਹ ਫੋਰਟਿਸ ਹਸਪੀਟਲ ਹੈ। ਇਹਨਾਂ ਕੋਲ ਅਸੀਂ ਹੁਣ ਵੀਡੀਓ ਦੀ ਡਿਮਾਂਡ ਕੀਤੀ ਹੈ। ਪਹਿਲੇ ਤੱਕ ਪਹਿਲੇ ਪਹਿਲੇ ਕੁਛ ਨਹੀਂ ਕਹਿ ਰਹੇ ਸੀ, ਲੇਕਿਨ ਜਦੋਂ ਅਸੀਂ ਲਾਈਵ ਹੋਏ, ਲਾਈਵ ਹੋ ਕੇ ਫਿਰ ਅਸੀਂ ਕਿਹਾ ਮੀਡੀਆ ਸੱਦਦੇ ਹਾਂ, ਫਿਰ ਬਾਅਦ ਚੋਂ ਇਹਨਾਂ ਨੇ ਸਾਡਾ ਕੋਆਪਰੇਟ ਕੀਤਾ।
ਇਹ ਉਹ ਕੌਣ ਨੇ ਕਰਨਾ ਖਾਸਾ ਜਿਹੜੇ ਉਹ ਪਿੱਛੇ?
ਹਾਂਜੀ, ਫਾਦਰ ਹੈ।
ਓਕੇ ਓਕੇ।
ਮਿਲਿਆ ਜੀ ਮੈਂ ਕਿਹਾ
ਨਹੀਂ, ਮੈਂ ਤਾਂ ਬਸ ਦੇਖ ਰਿਹਾ, ਮੈਨੂੰ ਐਕਟੀਵਿਟੀ ਦੇਖਣ ਦੇ ਬਸ।
ਉਹ ਤੁਹਾਨੂੰ ਸਾਰਾ ਕਰਕੇ ਨਹੀਂ ਨਹੀਂ
ਉਹ ਹਾਰਟ ਦੇ ਡਾਕਟਰ ਆਏ ਕੋਈ ਨਿਕਲੇ ਇਹਦੇ ਚੋਂ?
ਹਾਂਜੀ ਹਾਂਜੀ, ਡਾਕਟਰ ਚੋਪੜਾ ਹੈਗੇ ਸੀ ਬੈਡ ਸਾਈਡ ਤੇ ਹੈਗੇ।
ਨਹੀਂ ਨਹੀਂ, ਹੈ ਨਹੀਂ, ਹੈ ਨਹੀਂ।
ਡਾਕਟਰ ਚੋਪੜਾ ਇੱਥੇ ਅਵੇਲੇਬਲ ਸੀਗੇ ਉਸ ਟਾਈਮ ਤੇ?
ਹੁਣੇ ਇੱਥੋਂ ਜਾਂਦੇ ਪਤਾ ਲੱਗ ਜਾਣੇ ਆਪਾਂ ਨੂੰ, ਦੇਖ ਲੈਣ ਦੋ ਕਿੱਥੇ ਤੱਕ ਦਾ ਕੀ ਕੰਮ ਆ, ਉਸ ਤੋਂ ਬਾਅਦ ਫੇਰ ਰਿਵਾਈਡ ਕਰ ਲਾਂਗੇ।
Bed side, bed side, bed side, bed side ਤੇ ਹੈਗੇ ਸੀ।
ਸਾਡੇ ਕੋਲ ਹੀ ਵੀਡੀਓ ਹੈ, ਕਿਤੇ ਨਹੀਂ ਚੱਲੇ ਹੁਣ।
ਇਹਦੇ ਵਿੱਚ ਉਸੇ ਲਈ ਇੱਕ ਸੈਕਿੰਡ ਵੀ ਹੇਰ ਫੇਰ ਹੋਣਾ ਹੀ ਨਹੀਂ ਤੁਹਾਨੂੰ ਤਾਂ ਤੁਹਾਨੂੰ ਪਤਾ ਹੀ ਹੈ, ਹਾਂ, ਟਾਈਮ ਲੈਪਸ ਦਾ ਪਤਾ ਲੱਗਣਾ ਤੁਹਾਨੂੰ।
ਆਪਾਂ ਇੱਥੋਂ ਜਦੋਂ ਹੁਣੇ ਪੇਸ਼ੈਂਟ ਲੈ ਕੇ ਆਏ ਸਾਡਾ, ਉਹਦੇ ਨਾਲ ਕਿਹੜਾ ਕਿਹੜਾ ਡਾਕਟਰ ਕਿੱਥੇ ਕਿੱਥੇ ਗਿਆ,
ਹਾਂ
ਹਾਂ।
ਸਲੋ ਕਰਕੇ ਦੇਖ ਲੈਂਦੇ ਆਪਾਂ। ਸਾਡਾ ਹਾਰਟ ਦਾ ਕੰਮ ਹੋਇਆ ਤਾਂ ਹਾਰਟ ਦਾ ਡਾਕਟਰ ਉੱਥੇ ਹੋਣਾ ਚਾਹੀਦਾ ਜੀ।
ਹਾਂ, ਇਹ ਪੈਸਾ ਦੇ ਭੈਣ ਚੋਦ ਇੰਨੇ ਸਾਲੇ, ਮਤਲਬ ਪੈਸਾ ਬਸ ਇਹਨਾਂ ਡਾਕਟਰਾਂ ਵਾਸਤੇ ਨਾ ਪੈਸਾ ਪੈਸਾ ਰਹਿ ਗਿਆ। ਹੁਣ ਕੀ ਹੈ, ਇੱਕ ਪਰਿਵਾਰ ਦਾ ਛੋਟੇ ਛੋਟੇ ਬੱਚੇ ਆ, ਉਹਦੀ ਫੈਮਿਲੀ, ਉਹਦੀ ਮਤਲਬ ਵਾਈਫ, ਉਹਦੇ ਭਾਈ ਦੇ, ਉਹਦੇ ਮੰਮੀ ਡੈਡੀ ਸਾਨੂੰ ਵੀਡੀਓ ਤੱਕ ਨਹੀਂ ਦੇ ਰਹੇ ਸੀਗੇ। ਜੇ ਅਸੀਂ ਲਾਈਵ ਨਾ ਹੁੰਨੇ, ਇਹ ਸਾਨੂੰ ਤਾਂ ਮੰਨਦੇ ਨਹੀਂ ਪਏ ਸੀ। ਸਾਨੂੰ ਤਿੰਨ ਤਿੰਨ ਘੰਟੇ ਹੋ ਗਏ ਇਹਨਾਂ ਨਾਲ ਬਹਿਸ ਦੇ ਵੀ ਕੀ ਐਕਚੁਅਲ ਦੇ ਚ ਹੋਇਆ ਕੀ ਆ। ਡਾਕਟਰ ਆਪਣੀ ਆਇਆ, ਡਾਕਟਰ ਆਪਣੀ ਸਟੇਟਮੈਂਟ ਦੇ ਕੇ ਚਲਾ ਗਿਆ ਜੀ, ਬਹੁਤ ਵੱਡਾ ਸੀ, ਸਰਜਰੀ ਸੀਗੀ ਉਹਦੇ ਮਤਲਬ ਸੀਗੇ, ਹਨਾ। ਤੇ ਹੁਣ ਸਾਨੂੰ ਨਹੀਂ ਸਮਝ ਆ ਰਹੀ ਜੇ ਕਿਸੇ ਨੇ ਐਨਥੀਸੀਆ ਦਿੱਤਾ, ਐਨਥੀਸੀਆ ਦੀ ਡੋਜ਼ ਕਿੰਨੀ ਦੇਣੀ ਚਾਹੀਦੀ ਸੀ, ਕਿਆ ਇਹਨਾਂ ਕੋਲ ਘੱਟ ਦਿੱਤੀ ਗਈ ਜਾਂ ਕੁਝ ਵੱਧ ਦਿੱਤੀ ਗਈ ਜਾਂ ਕੁਛ ਨਾ ਕੁਛ ਤਾਂ ਇੱਥੇ ਪ੍ਰੋਬਲਮ ਹੋਈ ਜ਼ਰੂਰ ਹੈ। ਹੁਣ ਇਹਨਾਂ ਕੋਲ ਅਸੀਂ ਵੀਡੀਓ ਮੰਗ ਰਹੇ ਹਾਂ, ਵੀਡੀਓ ਬਣਾ ਰਹੇ ਹਾਂ, ਜੋ ਜੋ ਉੱਥੇ ਘਟਿਆ ਨਾ ਉਸ ਰੂਮ ਦੇ ਵਿੱਚ।
ਤਰਸੇਮ ਤਰਸੇਮ ਲੈ ਪਾਣੀ ਲੈ ਲਿਓ।
ਮੈਂ ਸਭ ਤੋਂ ਪਾਣੀ ਪੂਰੀ ਪਾਉਣੇ ਜੀ ਲੈ ਜਿਹੜੀ ਗਈ।
ਉਹੀ ਤਾਂ ਆਈ ਮੇਰਾ ਦੱਸ।
ਅੰਦਰ ਇੱਥੇ ਅੰਦਰ OTR 'ਚ ਕੰਮ ਕਰਦੀ ਹੈ।
ਕਿੰਨੇ ਰੈੱਡ ਪੈਕ ਸਕਰਬ ਓਟੀ ਵਾਲੀ ਹੁੰਦੀ ਜਾਂ ਓਟੀ ਓਟੀ ਵਾਲੀ ਹੁੰਦੀ।
ਹਾਂਜੀ, ਉਹ ਨਰਸਿੰਗ ਸਟਾਫ, ਨਰਸਿੰਗ ਸਟਾਫ ਹੀ ਅੰਦਰ।
ਮੈਂ ਤੁਹਾਨੂੰ ਆਹ ਦੇਖੋ, ਇਹ ਸਾਡੇ ਉਸ ਵੀਰ ਦੀ ਬੋਡੀ ਨੀਲੀ ਜਿਹੜੀ ਪੈ ਗਈ ਸੀਗੀ।
ਦੋ ਤਿੰਨ ਵਾਰੀ ਪਾਈ, ਉਹ ਤੀਜੀ ਦੀ ਜਾ ਕੇ ਥੋੜਾ ਜਿਹਾ ਪ੍ਰੋਬਲਮ।
ਚੌਥੀ ਵਾਰੀ ਮੈਨੂੰ ਕਿਹਾ, ਚੌਥੀ ਵਾਰੀ ਅਸੀਂ ਸੀਪੀਆਰ ਦੇਣ ਲੱਗੇ।
ਹਾਂ, ਇਦਾਂ ਮੇਰੇ ਨਾਲ, ਹਾਂ ਹਾਂ, ਇਦਾਂ ਹੀ, ਹਾਂ ਇਦਾਂ ਤਿੰਨ ਕੁ ਵਾਰੀ ਉਹਨਾਂ ਨੇ ਚਲਾਇਆ ਸੀ, ਰਿਵਾਈਵ ਹੋਏ ਤਿੰਨ।
ਇਹ ਫਿਰ ਕਲੌਟ ਬਣ ਜਾਂਦੇ ਆ ਨਾ ਕਈ ਵਾਰ।
ਕੁਛ ਵੀ ਹੋ ਸਕਦਾ ਮੈਡੀਕਲੀ, ਉਹ ਬੈਟਰ ਐਕਸਪਲੇਨ ਕਰ ਸਕਦੇ ਆ।
ਆਪਾਂ ਤਾਂ ਕਈ ਕੇਸ ਇੱਥੇ ਵੇਖਨੇ ਸਾਈ ਦੇ, ਸਾਨੂੰ ਪਤਾ ਨਾ। ਗਿਆ ਪਾਣੀ ਲੈਣ।
ਹਾਂਜੀ।
ਕਿਉਂਕਿ ਮਾਤਾ ਨੂੰ ਅੰਦਰ ਬਾਹਰ ਬਿਠਾਇਆ ਮੈਡਮ ਦੇ ਕੋਲ ਨਹੀਂ।
ਨਹੀਂ ਨਹੀਂ, ਬੈਠੋ ਬੈਠੋ।
ਨਹੀਂ ਨਹੀਂ ਨਹੀਂ, ਬਹਿ ਜਾਓ, ਬਹਿ ਜਾਓ।
ਹੱਡੀਆਂ ਵਾਲੇ ਡਾਕਟਰ ਆਕਸੀਜਨ ਵੀ ਨਹੀਂ ਰੱਖਦੇ ਕੋਲ, ਅਸੀਂ ਆਪ ਦੇਖਦੇ ਹਾਂ ਵੀ ਲੋੜ ਹੀ ਨਹੀਂ ਪੈਂਦੀ, ਇਹੋ ਜਿਹਾ ਕੰਮ ਹੀ ਨਹੀਂ ਹੁੰਦਾ ਕਦੇ। ਭਲਾ ਕਿਹੜੇ ਪਾਸਿਓਂ ਕਿੱਧਰ ਨੂੰ ਚੱਲੇ।
ਆ ਸਾਰਾ ਸਟਾਫ ਖੜ ਗਿਆ। ਸਰ, ਤੁਸੀਂ ਉੱਥੇ ਸੀਗੇ ਆ, ਤੁਹਾਨੂੰ ਤਾਂ ਪਤਾ ਹੋਣਾ ਕੋਈ ਦਿਲ ਦਾ ਉੱਥੇ ਕੋਈ ਡਾਕਟਰ, ਹਾਰਟ ਦਾ ਕੋਈ ਡਾਕਟਰ ਕੋਈ ਜਿਹੜਾ ਆਇਆ ਹੋਵੇ ਉਸ ਟਾਈਮ ਤੇ, ਕਾਰਡੀਅਕ ਮਤਲਬ ਦਿਲ ਵਾਸਤੇ ਦਿਲ ਦੇ ਡਾਕਟਰ ਦੀ ਲੋੜ ਸੀ ਨਾ ਉੱਥੇ। ਆਹ ਦੇਖੋ ਨਾ, ਤੁਸੀਂ ਆਏ ਹੋ।
ਇਹ ਉਹ
ਨਹੀਂ, ਮੈਂ ਕਿਹਾ ਉੱਥੇ ਇਹ ਤਾਂ ਸੀਗੇ ਨਾ, ਇਹਨਾਂ ਨੂੰ ਪਤਾ ਹੋਣਾ ਉੱਥੇ ਵੀ ਡਾਕਟਰ ਕਿਹੜੇ ਸੀਗੇ।
ਦਿਖਾਣਗੇ, ਡਾਕਟਰ ਚੋਪੜਾ ਕਹਿੰਦੇ ਹੈਗੇ ਉੱਥੇ ਆ, ਹੁਣੇ ਦੇਖ ਲੈਂਦੇ ਆਪਾਂ ਇਹ ਸਾਰਾ ਦੇਖ ਕੇ ਉਸ ਤੋਂ ਬਾਅਦ ਦੇਖ ਲੈਂਦੇ ਡਾਕਟਰ ਚੋਪੜਾ ਕਿੱਥੇ ਆ ਰਹੇ।
ਮੈਂ ਮੈਨੂੰ ਦੱਸਿਆ ਉਹਨਾਂ ਨੇ, ਆਪਣੇ ਲੜਕੀਆਂ ਨੇ।
ਉਧਰਲਾ ਬੰਦ ਖੋਲ ਦਿਓ ਬਾਥਰੂਮ, ਵਾਸ਼ਰੂਮ ਉਧਰ ਨਾ ਉਹ ਨਾ ਬੰਦ ਕਰ ਦਿਓ, ਉਹ ਜਾਣਾ ਪਊ। ਬੋਡੀ ਇੱਕ ਹੀ ਆਊਟਸਾਈਡ ਮੋਰਚਰੀ ਸ਼ਾਇਦ ਇੱਕੋ ਬੋਡੀ ਹੈ ਬਸ।
ਠੀਕ ਹੈ,
ਬਾਕੀ ਡੈਥ ਕੇਸ ਹੋ ਗਏ ਦੋ ਹੈਂਡ ਓਵਰ ਹੋ ਗਏ ਸਾਨੂੰ।
ਤੁਹਾਡੀ ਨਹੀਂ ਹੈਗੀ।
ਹਾਂ, ਮੇਰੀ ਈਵਨਿੰਗ 8 ਵਜੇ ਤੱਕ ਹੀ ਨਾ, ਹੁਣ ਮੈਂ ਸਵੇਰੇ ਫਿਰ 8 ਵਜੇ ਮੇਰੀ ਹੈ।
ਠੀਕ, Okay okay.
ਗੱਡੀ ਹੋਈ ਨਾ ਸ਼ਾਇਦ ਗੱਡੀ ਸਵੇਰ ਦੀ ਵੀ ਹੈ।
ਹੁਣ ਕੀ ਸੀਪੀਆਰ ਦੇ ਰਹੇ?
ਸੀਪੀਆਰ ਮੇਰੇ ਖਿਆਲ 5:15 ਹੋਏ ਆ ਤੇ ਕੀ ਟਾਈਮ ਹੋਇਆ?
ਹਾਂਜੀ
5:16 ਹੋਏ ਤੇ ਲਾਗੇ ਬੰਨੇ, ਅਰਾਊਂਡ ਦੇ ਲਾਗੇ ਬੰਨੇ ਚੱਲਿਆ ਵਾ।
ਨਹੀਂ, ਐਫਰਟਸ ਡਾਕਟਰ ਪੂਰੇ ਲਾਏ ਆ, ਬਾਕੀ ਪਰਮਾਤਮਾ ਦੇ।
ਨਹੀਂ, ਜੇ ਤੇ ਡਾਕਟਰ ਚੋਪੜਾ ਉੱਥੇ ਹੈਗੇ ਫਿਰ ਤੇ ਕਹਿ ਲਓ ਵੀ ਹਾਂ
ਸਰ, ਦਿੱਕਤ ਇਹੀ ਹੈ ਨਾ ਕਿ ਡਾਕਟਰ ਚੋਪੜਾ ਉੱਥੇ ਅਵੇਲੇਬਲ ਸੀਗੇ, ਵੀ ਜੋ ਚੀਜ਼ ਉਸ ਟਾਈਮ ਤੇ ਪ੍ਰੋਬਲਮ ਪਈ, ਹਾਰਟ ਦੀ ਪ੍ਰੋਬਲਮ ਪਈ, ਤੇ ਹਾਰਟ ਦਾ ਉੱਥੇ ਬੰਦਾ ਹੋਣਾ ਚਾਹੀਦਾ ਸੀ ਨਾ, ਹਾਰਟ ਦਾ ਡਾਕਟਰ ਉੱਥੇ ਹੋਣਾ ਚਾਹੀਦਾ ਸੀ।
ਸਰ ਕਹਿੰਦੇ ਹੈਗੇ ਆ, ਹੁਣੇ ਦਿਖਾ ਦੇਣਗੇ, ਜਦੋਂ ਬਾਹਰ ਆਣਗੇ ਤਾਂ ਦੇਖ ਲਾਂਗੇ।
ਹਾਂ, ਮੈਨੂੰ ਉਹ ਦੱਸਿਆ ਉਹਨਾਂ ਡਾਕਟਰਸ ਨੇ। ਹਾਂ, ਮੈਂ ਹੁਣ ਆਉਂਦੇ ਆਉਂਦੇ ਪੁੱਛਿਆ ਉਹਨਾਂ ਉਹ, ਮੈਂ ਕਿਹਾ ਵੀ ਆਹ ਤੁਹਾਡੇ ਸਾਹਮਣੇ ਫੋਨ ਵੀ ਕੀਤਾ ਮੈਂ।
ਚੀਮਾ ਸਾਹਿਬ, ਅਪਰੋਕਸ 16 ਮਿੰਟਸ ਹੋ ਗਏ ਆ, ਉਹ ਪ੍ਰੋਬਲਮ ਹੋਈ।
ਹਾਂ
16 ਮਿੰਟਾਂ ਬਾਅਦ ਜਾਂ 20 ਮਿੰਟਾਂ ਬਾਅਦ ਡਾਕਟਰ ਸਾਹਿਬ ਉੱਥੇ ਆ ਕੇ ਕੀ ਕਰਨਗੇ? ਉਸ ਤੋਂ ਪਹਿਲੇ ਤਾਂ ਫੈਮਿਲੀ ਆ ਗਈ ਹੋਈ ਅੰਦਰ।
ਵੈਸੇ ਸਰ, ਜਿਹੜਾ ਪੋਸਟ ਆਪਰੇਟਿਵ ਜਿਹੜਾ ਹੈਂਡਲ ਕਰਦਾ ਨਾ, ਸਭ ਤੋਂ ਪਹਿਲਾਂ ਉਹ ਡਾਕਟਰ ਬਿੰਦੂ ਮੱਲ, ਜਿਹੜੇ ਇਹਨਾਂ ਦੀ ਐਨਐਸਥੀਸੀਆ ਜਿਹੜੀ ਹੈਡ ਆ ਨਾ, ਉਹਦਾ ਹੋਣਾ ਤਾਂ ਜ਼ਰੂਰੀ ਹੁੰਦਾ।
ਹਾਂਜੀ, ਹਾਂ, ਉਹ ਤਾਂ ਸਰ ਉਹ ਪ੍ਰੋਟੋਕਾਲ 'ਚ ਵੀ ਇਹਨਾਂ ਦੇ ਕਿ ਜਿਹੜਾ ਐਨਥੀਸੀਆ ਵਾਲਾ ਡਾਕਟਰ ਹੈ, ਜਦ ਤੱਕ ਪੇਸ਼ੈਂਟ ਰਿਵਾਈਵ ਨਹੀਂ ਹੁੰਦਾ ਤੇ ਉਹਦਾ ਉੱਥੇ ਮਸਟ ਹੈ
ਉਹ ਹੈਗੇ ਵੈਸੇ ਉੱਥੇ। ਹਾਂ, ਤੁਹਾਡਾ ਕੰਸਰਨ ਹੋ ਗਿਆ ਹੈਗਾ। ਹਾਂ, ਹੈਗਾ, ਉਹ ਹੈਗੇ ਆ। ਹਾਂ, ਮਤਲਬ ਈਵਨ ਕਿ ਹਾਂ, ਉਹ ਹੈਗੇ ਆ, ਪੋਸਟ ਉਹ ਹੈਗੇ ਆ, ਡਾਕਟਰ ਬਿੰਦੂ
ਉਹ ਉੱਥੇ ਲੱਗਿਆ
ਪ੍ਰੈਜ਼ੈਂਸ ਉਹਦੀ, ਉਹ ਉੱਥੇ ਬੈਠੇ ਹੋਣੇ ਚਾਹੀਦਾ।
ਉੱਥੇ ਹੈਗੇ ਆ। ਹਾਂ, ਹੁੰਦੇ ਆ ਡਾਕਟਰ ਬਿੰਦੂ ਉੱਥੇ, ਮੈਂ ਵੇਖਣ ਡਿਆ ਹੈਗੇ ਆ। ਤੇ ਉਹਨਾਂ ਕੋਈ ਸਾਰਾ ਪੋਸਟ ਉਹਦਾ ਹੁੰਦਾ, ਮਤਲਬ ਕਾਰਡੀਓ ਇਨਕਲੂਡਿੰਗ ਐਵਰੀਥਿੰਗ। ਤੇ ਇਹ ਮੈਂ ਵੇਖਣ ਡਿਆ ਵੀ SRV doctor ਕੀ ਨਾਂ, ਡਾਕਟਰ ਕੀਤਾ।
ਬਾਕੀ ਡਾਕਟਰ ਤਪਿਸ਼ ਵੀ ਆ ਗਏ ਸੀ, ਉਹਨੇ ਆਪਰੇਟ ਕੀਤਾ ਵਾ, ਫਿਰ ਉਹ ਵੀ ਆ ਗਿਆ।
ਹਾਂ
ਨਹੀਂ ਚਲੋ, ਉਹ ਤਾਂ ਫਿਰ ਹੁਣ ਉਸ ਤੋਂ ਪ੍ਰੋਬਲਮ ਹੀ ਹੋਰ ਹੋ ਗਈ ਨਾ, ਤੁਸੀਂ ਕਹਿੰਦੇ ਹੋ।
ਹਾਂ,
ਹਾਂ, ਮੈਂ ਸਮਝ ਤੁਹਾਡਾ ਕੰਸਰਨ ਹੈ ਵੀ ਮਤਲਬ ਹਾਂ ਘਰ ਸਮਝ।
ਉਹ ਤਾਂ ਹੱਡੀ ਦੇ ਡਾਕਟਰ ਆ, ਦਿਲ ਦੇ ਡਾਕਟਰ ਥੋੜ੍ਹਾ ਆ।
ਹਾਂ,
ਈਵਨ ਹਾਰਟ ਡਾਕਟਰ ਨੂੰ ਤੇ ਓਟੀ 'ਚ ਹੀ ਚੱਲ ਜਾਣਾ ਚਾਹੀਦਾ। ਮੈਂ ਇੱਥੇ ਨਹੀਂ ਦੇਖੇ।
ਹਾਂ,
ਉਹ ਤਾਂ ਜੇ ਤੁਹਾਨੂੰ ਉੱਥੇ ਦਿੱਕਤ ਮਹਿਸੂਸ ਹੋ ਰਹੀ ਹੈ ਤਾਂ ਤੁਸੀਂ ਭਾਜੀ ਉੱਥੇ ਹਾਰਟ ਡਾਕਟਰ ਤਾਂ ਔਨ ਕਾਲ ਆ ਜਾਏਗਾ, ਐਡਾ ਵੱਡਾ ਹਸਪੀਟਲ ਹੈ ਫੋਰਟਿਸ।
ਹਾਂ, ਪੜ੍ਹ ਲਓ ਬਸ। ਹਾਂ, ਵੈਸੇ ਆਨ ਟਾਈਮ ਨਹੀਂ।
ਔਨ ਕਾਲ ਹੋਣਾ।
ਵੈਸੇ ਸਰ, ਇਹ ਜਿੰਨੇ ਕੋਈ ਦੀ ਗੱਲ ਆ ਨਾ, ਵੈਸੇ 5:30 6 ਵਜੇ ਤੱਕ ਤਾਂ ਹੁੰਦੀ ਆ ਸਾਰੇ ਗਾੜੀ ਟੀਮ ਸਾਰੀ ਹੁੰਦੀ, ਆਲਮੋਸਟ ਹੁੰਦੇ ਆ।
ਹਾਂ, 6 ਵਜੇ ਤੱਕ ਨਾਰਮਲ ਡਾਕਟਰ ਹੁੰਦੇ ਆ ਇੱਥੇ, ਉਹਦੇ ਬਾਅਦ ਹੀ ਜਾਂਦੇ ਆ।
ਮਤਲਬ ਰੂਟੀਨ ਵਾਈਜ਼ ਇਹਨਾਂ ਦਾ ਬੈਕਅਪ ਹੁੰਦਾ ਹੀ ਹਾਂ, ਹੁੰਦੇ ਹੀ।
ਨਹੀਂ ਵੀ ਹੁੰਦੇ ਫਿਰ ਵੀ ਆ ਜਾਂਦੇ ਨੇ ਫੋਨ ਤੇ ਕਿ ਸਰ ਐਮਰਜੈਂਸੀ ਆਓ।
ਹਾਂ, ਨਹੀਂ ਹੁੰਦੇ ਤਾਂ ਔਨ ਕਾਲ, ਔਨ ਕਾਲ।
ਹਾਂ, ਉਹ ਔਨ ਕਾਲ ਆਪਾਂ ਭੇਜ ਦਈਦੀ, ਗੱਡੀ ਭੇਜ ਦਈਦੀ, ਆਪੇ ਵੀ ਆ ਜਾਂਦੇ ਵਿਚਾਰੇ।
ਪਾਣੀ ਪੀ ਲਓ।
ਇਹ ਥੋੜ੍ਹਾ ਜਿਹਾ ਅੱਜ ਥੋੜ੍ਹਾ ਜਿਹਾ ਅਨਫੋਰਚੂਨੇਟਲੀ ਇੰਸੀਡੈਂਟ ਹੋ ਗਿਆ। ਵੈਸੇ ਇਹਨਾਂ ਦਾ ਬੈਕਅਪ ਪੂਰਾ।
ਇਹਨਾਂ ਕੋਲ ਸਾਰੀ ਅਸੀਂ ਵੀਡੀਓ ਮੰਗੀਆਂ ਆ, ਪਹਿਲੇ ਨਹੀਂ ਦੇ ਰਹੇ ਸੀਗੇ ਜਦ ਤੱਕ ਅਸੀਂ ਲਾਈਵ ਨਹੀਂ ਹੋਏ। ਜਦੋਂ ਲਾਈਵ ਹੋਏ ਆ, ਜਦੋਂ ਅਸੀਂ ਇਹਨਾਂ ਨੂੰ ਹੁਣ ਮੀਡੀਆ ਦਾ ਦੱਸਿਆ, ਤਾਂ ਫਿਰ ਹੁਣ ਇਹ ਵੀਡੀਓ ਦੇਣ ਵਾਸਤੇ ਵੀ ਰੈਡੀ ਹੋ ਗਏ ਆ ਤੇ ਕੋਆਪਰੇਟ ਵੀ ਕਰ ਰਹੇ।
ਸਾਰੇ ਦੇਸ਼ ਵਾਸਤੇ ਅੱਜ ਬਹੁਤ ਦੁਖਦਾਈ ਸਮਾਂ ਹੈ, ਕਿਉਂਕਿ ਇੱਕ ਬਹੁਤ ਹੀ ਨੌਜਵਾਨ ਸਾਥੀ ਜਿਨਨੇ ਸਾਡੇ ਦੇਸ਼ ਦਾ, ਸਾਰੇ ਦੇਸ਼ ਵਿੱਚ ਹੀ ਨਹੀਂ ਸਾਰੀ ਦੁਨੀਆ ਦੇ ਵਿੱਚ ਦੇਸ਼ ਦਾ ਔਰ ਪੰਜਾਬ ਦਾ ਨਾਮ ਰੋਸ਼ਨ ਕੀਤਾ, ਔਰ ਆਈਓ ਨੇ ਹੋਰ ਬਹੁਤ ਜ਼ਿਆਦਾ ਪੰਜਾਬ ਲਈ, ਦੇਸ਼ ਲਈ ਕਰਨਾ ਸੀ ਔਰ ਆਪਣੇ ਪਰਿਵਾਰ ਲਈ ਵੀ, ਔਰ ਉਹਦਾ ਜਾਣਾ, ਉਹਦਾ ਵਿਛੋੜਾ ਸਾਡੇ ਲਈ ਬਹੁਤ ਦੁਖਦਾਈ ਹੈ। ਸੋ ਮੈਂ ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਅੱਜ ਦੇਖੋ ਕਿ ਰਾਜਵੀਰ ਦਾ ਸੰਸਕਾਰ ਕੀਤਾ ਜਵੰਦਾ ਜੀ ਦਾ, ਔਰ ਇਹਨੇ ਖੁਦ ਪੋਸਟ ਪਾਈ ਉਹਦੀ ਸਵੇਰੇ ਅੱਜ ਦੁੱਖ ਦੀ, ਔਰ ਇਹ ਕੀ ਪਤਾ ਸੀ ਕਿ ਅੱਜ ਉਹਨੇ ਆਪ ਹੀ ਵੀ ਨਹੀਂ ਰਹਿਣਾ ਹੈਗਾ।
अच्छा, अगर भगत जी बात की जाए, एक वीडियो भी सामने आई है फोर्टिस हॉस्पिटल की, जिसमें बहसबाजी करते दिखाई दे रहे हैं परिजन और उनके दोस्त। वो आरोप लगा रहे हैं कि गलत इंजेक्शन करने लगने के कारण उसके बाद उनको अटैक आया।
ਛੋਟਾ ਜਿਹਾ ਆਪਰੇਸ਼ਨ ਥਾ।
ਦੇਖੋ ਜੀ, ਇਹ ਜਿਹੜੀ ਹੁਣ ਗੱਲ ਹੈਗੀ, ਦੇਖੋ ਮੈਂ ਤਾਂ ਇੱਥੇ ਹੈਗਾ ਵਾਂ, ਹੁਣ ਤੇ ਜਿਹੜਾ ਹਸਪਤਾਲ ਦਾ it is matter of verification, clarification ਹੈਗਾ। ਇਹਦੇ ਬਾਰੇ ਜੋ ਵੀ ਕੋਈ ਪਤਾ ਲੱਗੇਗਾ, ਪੇਰੈਂਟਸ ਦੇ ਆਉਣਗੇ, ਰਿਸ਼ਤੇਦਾਰ ਆਉਣਗੇ, ਪਤਾ ਲੱਗੇ ਕੀ ਕੀ ਕਾਰਨ ਬਣਿਆ। ਬਿਲਕੁਲ ਤੁਸੀਂ ਸਹੀ ਕਹਿ ਰਹੇ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਹੋਇਆ ਕੀ। ਏਦਾਂ ਅਚਾਨਕ ਸਵੇਰੇ ਚੰਗਾ ਭਲਾ ਘਰੋਂ ਗਿਆ ਹੈਗਾ, ਆਪਣਾ ਮਾੜੀ ਜਿਹੀ ਇੰਜਰੀ ਦਾ ਇਲਾਜ ਕਰਾਉਣ ਵਾਸਤੇ ਗਿਆ ਹੈਗਾ, ਔਰ ਉੱਥੇ ਇਦਾਂ ਦੀ ਵੱਡੀ ਘਟਨਾ ਵਾਪਰ ਜਾਣੀ ਸਾਡੀ ਸਮਝ ਤੋਂ ਬਾਹਰ ਹੈਗਾ।
ਛੋਟਾ ਜਿਹਾ ਆਪਰੇਸ਼ਨ ਸੀ ਸ਼ੋਲਡਰ ਦਾ ਜੀ।
ਪਰ let's see, ਦੇਖੋ ਪੇਰੈਂਟਸ ਕੀ ਕਹਿੰਦੇ ਹੈਗੇ ਨੇ।
ਕੀ ਤੁਸੀਂ ਪਰਿਵਾਰ
अगर पारिवारिक सदस्य मांग करेंगे, पारिवारिक सदस्य मांग करेंगे कार्रवाई को लेकर, तो क्या सरकार कार्रवाई करेगी?
ਤੁਸੀਂ ਫਿਰ ਇਸ ਦੇ ਉੱਤੇ ਸਰਕਾਰ ਕੇ ਕਰੇਗੀ ਇਸ ਦੇ ਬਾਰੇ?
ਦੇਖੋ, ਉਹ ਮੈਂ ਤੁਹਾਨੂੰ ਪਹਿਲੇ ਕਿਹਾ ਹੈਗਾ, ਆਈਏ ਤੇ ਵਿਚਾਰੇ ਪੇਰੈਂਟਸ ਨੂੰ ਸਭ ਨੂੰ ਆਉਣ ਦਾ ਦੁੱਖ ਦਾ ਸਮਾਂ ਹੈਗਾ।
ਨਹੀਂ, ਕਿਦੋਂ ਇਸ
ਜੋ ਵੀ ਹੋਏਗਾ ਤੇ ਬੈਟਰ ਆਫ, ਦੇਖੋ ਨਾ, ਮੈਂ ਤਾਂ ਇੱਥੇ ਹੈਗਾ ਵਾਂ, ਜਦੋਂ ਵੀ ਹੋਏਗਾ ਦੇਖ ਸੁਣ ਕੇ ਕੀ ਹੈਗਾ, ਅਗਰ ਕੋਈ ਐਸੀ ਗੱਲ ਆਏਗੀ ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਏਗੀ।
ਕੀ ਤੁਹਾਡੇ health ਮਿਨਿਸਟਰ ਨਾਲ ਤੁਸੀਂ ਇਸ ਬਾਰੇ ਗੱਲਬਾਤ ਕਰੋਗੇ ਇਸ ਦੇ ਬਾਰੇ ਐਕਸ਼ਨ?
ਨਹੀਂ, ਇਹ ਤਾਂ ਸਾਰਾ ਉਹਨਾਂ ਦੇ ਪੇਰੈਂਟਸ ਦੇ ਮੁਤਾਬਕ, ਉਹਨਾਂ ਦੇ ਪੇਰੈਂਟਸ ਆਉਣਗੇ, ਦੱਸਣਗੇ, ਆਪਣੀ ਗੱਲ ਰੱਖਣਗੇ, ਉਹਦੇ ਮੁਤਾਬਕ ਜੋ ਲੋੜ ਹੋਏਗੀ, ਜਿਸ ਚੀਜ਼ ਦੀ ਲੋੜ ਹੋਏਗੀ, ਆਪਾਂ ਕਰਾਂਗੇ। ਮੇਰੇ ਵੀਰੋ, ਹੁਣ ਤੇ ਦੁਖਦਾਈ।
ਕਿੱਦਾਂ ਦੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਗੱਲ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਗੱਲਬਾਤ ਹੋਈ ਹੈ, ਉਹ ਕਹਿੰਦੇ ਨੇ ਹਾਰਟ ਅਟੈਕ ਨਾਲ ਨਹੀਂ ਏਦਾਂ ਮੌਤ ਹੋ ਸਕਦੀ, ਇੰਜੈਕਸ਼ਨ ਗਲਤ ਲੱਗਣ ਕਾਰਨ ਕਿਹੜੀ ਇਹ ਮੌਤ ਹੋਈ ਹੈ।
ਹਾਂ, ਦੇਖੋ ਜੀ, ਕੋਈ ਡੈਥ ਹੁੰਦੀ ਹੈ, ਕੋਈ ਨਾ ਕੋਈ ਕਾਰਨ ਬਣਦਾ ਹੈਗਾ ਤੇ ਆਪਾਂ ਉਹਨਾਂ ਨੂੰ ਦੇਖਾਂਗੇ। ਹੁਣ ਮੈਂ ਤੇ ਇੱਥੇ ਹੈਗਾ ਵਾਂ, ਉਹਨਾਂ ਨੂੰ ਆ ਲੈਣ ਦਿੰਦੇ ਆ। ਜੋ ਵੀ ਹੋਏਗਾ, ਅਗਰ ਕੋਈ ਐਸੀ ਘਟਨਾ ਵਾਪਰੀ ਹੋਏਗੀ ਤੇ definitely we will act on that.
अच्छा बाबा जी, अगर बात की जाए, पिछले दिनों वरिंदर सिंह घुम्मन ने कहा था कि वह राजनीति में आना चाहेंगे, इस बार चुनाव लड़ने की भी उन्होंने बात कही थी, मीडिया को स्टेटमेंट दी थी। तो लग रहा था कि एक यूथ जो आइकॉन था यूथ के लिए, वो अब इस दुनिया में नहीं है और कहीं ना कहीं अब युवाओं को जो क्योंकि उनको फॉलो करते थे, तो वो भी थोड़ा दुख।
ਦੇਖੋ, ਬੜੀ ਮੰਦਭਾਗੀ ਗੱਲ ਹੈਗੀ ਹੈ। ਮੈਂ ਤੁਹਾਨੂੰ ਪਹਿਲੇ ਵੀ ਕਿਹਾ ਹੈਗਾ ਕਿ ਇੱਥੇ ਨਾ, ਜਿੱਥੇ ਮੈਂ ਜਾ ਰਿਹਾ ਹੈਗਾ, ਤੇ ਉਹਨੇ ਅਕੈਡਮੀ ਖੋਲੀ, ਜਿਮ, ਉਹਨੇ ਜਿਮ ਖੋਲਿਆ ਹੈਗਾ। ਉੱਥੇ ਮੈਂ ਰੋਜ਼ ਦੇਖਦਾ ਸੀ ਸੈਂਕੜੇ ਬੱਚੇ ਯੂਥ ਆਉਂਦੇ ਸੀ। ਉਹਦਾ ਇੱਕੋ ਹੀ ਹੁੰਦਾ ਸੀ ਮਕਸਦ ਕਿ ਜਿਹੜਾ ਯੂਥ ਹੈਗਾ ਉਹਨੂੰ ਬਚਾਉਣਾ ਹੈਗਾ, ਇਹਨਾਂ ਨੂੰ healthy ਬਣਾਉਣਾ ਹੈਗਾ ਤਾਂ ਕਿ ਸਾਡਾ ਇਹ ਭਵਿੱਖ ਹੈਗੇ ਨੇ। ਤੇ ਇਸ ਕਰਕੇ ਜੋ ਹੈ ਉਹਨਾਂ ਦੇ ਨਾਲ ਮੈਂ ਦੇਖ ਰਿਹਾ ਯੂਥ, ਸੈਂਕੜੇ ਯੂਥ ਖੜੇ ਨੇ ਬਾਹਰ, ਉਹ ਸਾਰੇ ਉਹਦੇ ਦੋਸਤ, ਭਾਈ, ਮਿੱਤਰ ਸਾਡੇ ਖੜੇ ਨੇ, ਕਿਉਂਕਿ ਉਹ ਯੂਥ ਨਾਲ ਬਹੁਤ ਪ੍ਰੇਮ ਕਰਦਾ ਸੀ ਔਰ ਹਮੇਸ਼ਾ ਨੇ ਯੂਥ ਦੀ ਬਿਹਤਰੀ ਲਈ, ਬੈਟਰਮੈਂਟ ਵਾਸਤੇ ਕੰਮ ਕਰ ਰਿਹਾ ਸੀ। ਇਹ ਸਾਡੇ ਸਾਰਿਆਂ ਵਾਸਤੇ, ਯੂਥ ਲਈ ਵੀ, ਸਾਡੇ ਸਾਰਿਆਂ ਵਾਸਤੇ ਦੁਖਦਾਈ ਗੱਲ ਹੈ।
punjab के सीएम आएंगे क्या?
देखिए, अभी डेथ हुई है उनकी, उनके बारे जो प्लानिंग क्या है घर की, उनको भी नोटिस, उनको इन्फॉर्म करेंगे, जो पता चलेगा तो वो भी करेंगे डेफिनेटली।
ਤੁਹਾਡੀ ਇਸ ਬਾਰੇ ਗੱਲਬਾਤ ਹੋਈ ਹੈ ਕਿਸੇ ਨਾਲ?
ਸਰ, ਇਹਦੇ ਚ ਗੱਲ ਪਤਾ ਕੀ ਹੈ?
मैंने हुने हैं, I will talk to CM office.
Bollywood, Bollywood ਇੱਥੋਂ ਤੱਕ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਨਾਂ ਦੀਆਂ ਫਿਲਮਾਂ ਰਿਲੀਜ਼ ਹੋਈਆਂ ਨੇ।
ਹਾਂ, ਬਹੁਤ ਜੀ ਬਹੁਤ।
punjab ਦਾ ਨਾਮ ਰੋਸ਼ਨ ਕੀਤਾ।
ਇਤਨਾ ਛੋਟੇ ਥੋੜੀ ਉਮਰ ਦੇ ਵਿੱਚ ਉਹਨੇ ਇਤਨਾ ਦੁਨੀਆ ਦੇ ਵਿੱਚ ਆਪਣਾ ਦੇਸ਼ ਦਾ ਨਾਂ ਰੋਸ਼ਨ ਕੀਤਾ, punjab ਦਾ ਨਾਂ ਰੋਸ਼ਨ ਕੀਤਾ। ਸਾਨੂੰ ਤੇ ਉਹ ਬਹੁਤ ਇੱਕ, ਹੀ ਵਾਸ ਇੰਟਰਨੈਸ਼ਨਲ ਸਟਾਰ, ਸਾਡੇ ਕੋਲ ਅੱਜ ਖੁੱਸ ਗਿਆ ਹੈਗਾ। ਸੋ ਇਸ ਕਰਕੇ ਕਦੇ ਵੀ ਸਾਡੀ ਜਿਹੜੀ ਲਾਸ ਹੈਗਾ ਕਦੇ ਵੀ ਪੂਰਤੀ ਨਹੀਂ ਹੋ ਸਕਦੀ। Thank you.
ਸੋ ਇਸ ਵਿਅਕਤੀ ਦਾ ਕਹਿਣਾ ਹੈ ਕਿ ਡਾਕਟਰਾਂ ਦੁਆਰਾ ਬੇਹੋਸ਼ ਕਰਨ ਵਾਲੀ ਦਵਾਈ ਦੀ ਘੱਟ ਵੱਧ ਡੋਜ਼ ਕਾਰਨ ਵਰਿੰਦਰ ਘੁੰਮਣ ਦੀ ਮੌਤ ਹੋਈ ਹੈ। ਇਸ ਦੌਰਾਨ ਹਸਪਤਾਲ ਦੇ ਵਿੱਚ ਕਾਫੀ ਤਕਰਾਰਬਾਜ਼ੀ ਵੀ ਦੇਖਣ ਨੂੰ ਮਿਲੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।